ਪੰਜ ਲੱਖ ਰੁਪਏ ਜਾਂ ਨਕਰ ਦਾ ਲੋਨ ਕਰਨਾ ਉਹ ਜੀ ਉਹ ਪਾਏ ਦੀ ਉਹਦਾ ਬਾਈਕਰ ਆਇਆ ਤੇ ਉੱਥੇ ਜਾ ਕੇ ਮੈਂ ਤਾਂ ਹੋਸ਼ ਨਹੀਂ ਗਈ ਪਰ ਬੀਬੀ ਨੇ ਕਰਦਿਆਂ ਕਰਕੇ ਫੇਰ ਵੀ ਬ੍ਰੇਕ ਲਾ ਗਏ ਉਹਦੇ ਨਾਲ ਸੇ ਗੱਡੀ ਹੋ ਗਈ ਕਿੰਨੇ ਬੰਦੇ ਸੇ ਗੱਡੀ ਵਿੱਚ ਕੱਢੀ ਦੋ ਬੰਦੇ ਉਧਰ ਤੋਂ ਡੋਲੇ ਬਾਪੂ ਉਹ ਆਪ ਤਾਂ ਸਿੱਧਾ ਹੀ ਨਿਕਲ ਗਏ ਜੀ ਜੀ ਜਿਹਨਾਂ ਨੇ ਗੋਲੀ ਚਲਾਈ ਉਹ ਕੱਦ ਦੇਗੇ ਮੋਟਰ ਦੇ ਉਹ ਕਿੰਨੇ ਜਾਣੇ ਦੋ ਜਣੇ ਇਹ ਮੂੰਹ ਬਧਿਆ ਰਹਿਣਾ ਪਤਾ ਨਹੀਂ ਇਹ ਦੋਲੇ ਨੇ ਕੀ ਹੋਇਆ ਤੇ ਕੀ? ਜਿਹੜੇ ਗੱਡੀਆਂ ਚੱਲਣ ਦੇ ਗੋਲੀ ਲੱਗੀ ਕਿੰਨੀ ਦੀ ਕੰਡੀਸ਼ਨ ਸੀ? ਭਾਜੀ ਉੱਥੇ ਹਸਪਤਲ ਲੈ ਗਏ ਉਹਨਾਂ ਨੇ ਅਮਨਦੀਪ ਤੇ ਛੱਡਿਆ ਫੇਰ ਨਾਲ ਤੇ ਗੱਡੀ 'ਚ ਕਿੰਨੇ ਅਗੇ ਸੀ? ਦੋ ਜਣੇ। ਗੱਡੀ 'ਚ ਦੋ ਜਣੇ ਸੀ? ਹਾਂਜੀ। ਤੇ ਦੂਜਾ ਬੰਦਾ? ਦੂਜਾ ਬੰਦਾ ਠੀਕ ਹੈਗਾ। ਤੂੰ ਪਤਾ ਕੀ ਕਾਰੋਬਾਰ ਕੀ ਕਰਦੇ ਸੀਗੇ? ਕਾਰੋਬਾਰ ਭਾਜੀ ਆਟੋ ਸੇਲਪਟੇ ਦਾ ਕੰਮ ਹੈਗਾ। ਉਹ ਸਾਹਮਣੇ ਦੁਕਾਨ ਆ। ਸਾਡੇ ਮੂੰਹ 'ਚ ਨਹੀਂ। ਹਾਂਜੀ। ਸਾਡੇ ਵਾਗੂ ਜੀ? ਹਾਂਜੀ ਹਾਂਜੀ। ਜੀ ਨਾਮ ਇੱਥੇ ਗੱਲ ਕਰਕੇ ਈਤਮਾਰੂ ਬੀਤੀ ਦੁਜਾ ਮਟੂ ਮਟੂ ਕਹਿੰਦੇ ਉਹ ਨਾਮ ਪੱਕਾ ਨਾਮ ਮੇਰੇ ਦਿਮਾਗ ਨੂੰ ਨਹੀਂ ਆ ਰਿਹਾ ਜਿਹਦੇ ਕੋਲ ਜਿਹਦੇ ਗੋਲੀ ਲੱਗੀ ਉਹਦਾ ਕੀ ਨਾਮ ਉਹਦਾ ਮਟੂ ਮਟੂ ਕਹਿੰਦੇ ਆ ਇਹ ਪੱਕਾ ਨਾਮ ਉਹਨੇ ਯਾਦ ਨਹੀਂ ਆ ਰਹੀ ਕਿੱਥੇ ਰਹਿਣ ਵਾਲੇ ਨੇ ਉਹ ਮਾਲਟਾਉਂ ਦਾ ਰਹਿਣ ਵਾਲਾ ਆਪਣਾ ਮਾਲਟਾਉਂ ਜਿੱਥੇ ਉਹ ਨਾਨਕਪੁਰਖ ਦੇ ਲੱਗੇ ਬੀਤੀ ਉਹਨਾਂ ਨੇ ਦੱਸਿਆ ਵੀ ਜਿਹੜੇ ਮੁੰਡੇ ਨੇ ਗੋਲੀ ਚਲਾਈ ਕਿਉਂ ਕਰਨ ਪੂਰੀਆਂ ਕੋਈ ਉਹਨੂੰ ਹੋਸ਼ ਨਹੀਂ ਕੋਈ ਨਹੀਂ ਭਾਜੀ ਉਹਨੂੰ ਗੋਲੀ ਲੱਗਣਾ ਉਹ ਵੀ ਆਪਣਾ ਥੋੜੇ ਬੋਲੇ ਬੋਲੇ ਅਦਾਲਤ ਚ ਜਾਣਾ ਦੱਸਿਆ ਕਿ ਕਰਨ ਕੋਈ ਵੀਡੀਓ ਵਗੈਰਾ ਬਣਾਈ ਹੋਏ ਕੋਈ ਕਹਿੰਦੇ ਵੀਡੀਓ ਵਗੈਰਾ ਬਣਾਈ ਗਈ ਚਲਾ ਰਹੇ ਨਹੀਂ ਨਹੀਂ ਇਹ ਇਹ ਕੋਈ 11 12.5 ਦੇ ਕਰੀਬ ਸ਼੍ਰੀ ਮਿੰਕ ਮਹਾਜਨ ਪਠਾਨਕੋਟ ਦੇ ਵਿਅਕਤੀ ਸੀਗੇ ਜਿਹੜੇ ਆਪਣੇ ਇੱਕ ਸਾਥੀ ਦੇ ਨਾਲ ਕਾਰ ਦੇ ਉੱਤੇ ਰੋਡ ਦੇ ਉੱਪਰ ਜਾ ਰਹੇ ਸੀਗੇ ਤੇ ਅਚਾਨਕ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਜਿਨ੍ਹਾਂ ਨੇ ਬਰਾਬਰ ਮੋਟਰਸਾਈਕਲ ਆ ਕੇ ਉਹਦੇ ਫਾਇਰ ਫਾਇਰ ਮਾਰਿਆ ਉਹਦੇ ਨਾਲ ਉਹਦੇ ਹੈਡ ਇੰਜਰੀ ਹੋ ਗਈ ਆ ਇਸ ਵੇਲੇ ਉਹ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਆ ਤੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਆ ਜਿਵੇਂ ਕੋਈ ਸਾਡੇ ਕੋਲ ਨਵੇਂ ਤਾਜ਼ਾ ਤਰੀਨ ਕੋਈ ਗੱਲ ਸਾਹਮਣੇ ਆਏਗੀ ਉਹ ਆਪ ਜੀ ਦੇ ਨਾਲ ਸਾਂਝੀ ਕੀਤੀ ਪਤਾ ਕਿੰਨੇ ਰਾਉਂਡ ਪਏ ਨਹੀਂ ਅਜੇ ਨਹੀਂ ਇਹਦੇ ਬਾਰੇ ਕਹਿ ਸਕਦੇ ਕਿਉਂਕਿ ਜੋ ਜੇਰੇ ਇਲਾਜ ਆ ਡਾਕਟਰ ਸਾਹਿਬ ਨੇ ਅਜੇ ਕੋਈ ਦੱਸਿਆ ਨਹੀਂ ਸਰ ਉਹਦੀ ਸ਼ਕਤੀ ਕਿੰਨੇ ਗੋਲੀਆਂ ਲੱਗੀਆਂ ਅਜੇ ਇਹਦੇ ਬਾਰੇ ਕੁਝ ਕਲੀਅਰ ਨਹੀਂ ਜੀ ਡਾਕਟਰ ਸਾਹਿਬ ਅਜੇ ਆਪਣੀ ਰਿਪੋਰਟ ਦਿੱਤੀ ਨਹੀਂ ਹੁੰਦਾਂ ਨੇ ਸਰ ਕਿੰਨੇ ਬਾਰੇ ਸੀ ਟੋਟਲ ਗੱਡੀ ਦੇ ਵਿੱਚ ਗੱਡੀ 'ਚ ਵੀ ਦੋ ਸੀਟੇ ਮਾਰਨ ਵਾਲੇ

ਅਜੇ ਤਾਂ ਸੀਸੀਟੀਵੀ ਫੁਟੇਜ ਇਕੱਠੀਆਂ ਕਰਦੇ ਪਏ ਆ ਉਹਦੇ ਵਿੱਚ ਅਜੇ ਬਹੁਤੀ ਕੋਈ ਕਲੈਰਿਟੀ ਹੋ ਨਹੀਂ ਰਹੀ ਤੇ ਜਿਵੇਂ ਗੱਲ ਸਾਰੀ ਕਲੀਅਰ ਹੋਏਗੀ ਇਹ ਉਦੋਂ ਤੁਹਾਨੂੰ ਇੱਕ